ਪਿਆਰੋ ਸੱਜਣੋ, ਅੱਜ ਦਾ ਜੋ ਵਿਸ਼ਾ ਹੈ ਕਿ ਮੈਂ ਨਿਰੰਕਾਰੀ ਮਿਸ਼ਨ ਕਿਉਂ ਛੱਡਿਆ, ਯਹੀ ਸੱਚ ਹੈ। ਕੋਈ ਮਹਾਤਮਾ ਕਾਫੀ ਕੁਫਰ ਤੋਲ ਰਿਹਾ ਹੈ। ਉਹ ਨਿਰੰਕਾਰੀ ਮਿਸ਼ਨ ਦੀਆਂ ਸਿਰਫ ਅਛਾਈਆਂ ਦੱਸ ਰਿਹਾ ਹੈ, ਬੁਰਾਈਆਂ ਨਹੀਂ ਦੱਸ ਰਿਹਾ। ਮੈਂ ਆਪਣਾ ਪਰਿਚੈ ਦੇ ਦਿਆਂ ਕਿ ਮੈਂ ਆਰਮੀ ਤੋਂ ਰਿਟਾਇਰਮੈਂਟ ਸੂਬੇਦਾਰ ਪੈਨਸ਼ਨ ਹਾਂ। ਮੇਰਾ ਜਨਮ ਉੱਨੀ ਸੌ ਤਰਵੰਜਾ ਦੇ ਵਿੱਚ ਹੋਇਆ ਸੀ। ਮੇਰੇ ਫਾਦਰ ਸਾਹਿਬ ਉੱਨੀ ਸੌ ਚੁਰੰਜਾ ਦੇ ਵਿੱਚ ਸਤਿਗੁਰੂ ਬਾਬਾ ਅਵਤਾਰ ਸਿੰਘ ਮਹਾਰਾਜ ਤੋਂ ਕੋਲੋਂ ਉਹ ਉਹਨਾਂ ਨੇ ਗਿਆਨ ਪ੍ਰਾਪਤ ਕੀਤਾ ਸੀ। ਮੈਂ ਆਪਣੇ ਆਪ ਨੂੰ ਅੱਜ ਵੀ ਖਾਨਦਾਨੀ ਨਿਰੰਕਾਰੀ ਮਹਿਸੂਸ ਕਰਦਾ ਹਾਂ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮਿਸਾਲ ਦੇਣੀ ਚਾਹੁੰਦਾ ਹਾਂ। ਉਹ ਮਿਸਾਲ ਜਰਾ ਧਿਆਨ ਨਾਲ ਸੁਣਿਓ ਕਿ ਜਦ ਵੀ ਕੋਈ ਦਰਖਤ ਆਪਣੀ ਕਾਫੀ ਲੰਬੀ ਉਮਰ ਹੰਢਾ ਲੈਂਦਾ ਹੈ ਤਾਂ ਉਸ ਦੇ ਉੱਤੇ ਕਈ ਸੰਸਾਰਕ ਜੀਵ ਜੰਤੂ ਆਪਣਾ ਆਸਰਾ ਬਣਾ ਲੈਂਦੇ ਨੇ, ਕਿਉਂਕਿ ਉਸ ਦੀਆਂ ਟਾਹਣੀਆਂ, ਉਸ ਦੀਆਂ ਸ਼ਾਖਾਵਾਂ ਕਾਫੀ ਫੈਲ ਚੁੱਕੀਆਂ ਨੇ, ਜਿਹਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਬੱਟ ਬੀਜ, ਪਿੱਪਲ ਜਾਂ ਬੋਹੜ ਦਾ, ਖਾਸ ਕਰ ਇਹਨਾਂ ਦਰਖਤਾਂ ਤੇ ਹੀ ਜਾਨਵਰ ਆ ਕੇ ਆਪਣਾ ਰਹਿਣ ਬਸੇਰਾ ਕਰਦੇ ਨੇ। ਇੱਥੋਂ ਤੱਕ ਕਿ ਕਿ ਉਸ ਦੀਆਂ ਟਾਹਣੀਆਂ ਵੀ ਕਈ ਸੁੱਕ ਜਾਂਦੀਆਂ ਨੇ, ਫਿਰ ਵੀ ਉਹ ਦਰਖਤ ਹਰਿਆ ਭਰਿਆ ਨਜ਼ਰ ਆਉਂਦਾ ਹੈ। ਉਸ ਦੀਆਂ ਜੜ੍ਹਾਂ ਦੇ ਵਿੱਚ ਕਈ ਪ੍ਰਕਾਰ ਦੇ ਜੀਵ ਜੰਤੂ ਆਪਣਾ ਆਸਰਾ ਬਣਾ ਲੈਂਦੇ ਨੇ, ਜਿਵੇਂ ਚੂਹੇ ਹੋਏ, ਬਿੱਲੀਆਂ ਹੋਈਆਂ, ਕੁੱਤੇ ਹੋਏ, ਉਸ ਦੀਆਂ ਜੜ੍ਹਾਂ ਦੇ ਵਿੱਚ ਆਪਣਾ ਆਸਰਾ ਬਣਾ ਲੈਂਦੇ ਨੇ। ਕਹਿਣ ਦਾ ਮੇਰਾ ਭਾਵ ਕਿ ਇਹ ਨਿਰੰਕਾਰੀ ਮਿਸ਼ਨ ਕਾਫੀ ਪੁਰਾਣਾ ਹੋ ਚੁੱਕਿਆ ਹੈ, ਕਿਉਂਕਿ ਇਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਇਸ ਮਿਸ਼ਨ ਨੂੰ ਖੜਾ ਕੀਤਾ ਹੈ, ਉਹਨਾਂ ਨੂੰ ਦਰਕਨਾਰ ਕਰ ਦਿੱਤਾ ਗਿਆ ਹੈ ਅਤੇ ਮਾਇਆ ਧਾਰੀਆਂ ਨੂੰ ਇਸ ਮਿਸ਼ਨ 'ਚ ਬਹੁਤ ਬੜੀ ਬੜੀਆਂ ਪੋਸਟਾਂ ਦੇ ਦਿੱਤੀਆਂ ਨੇ। ਮੈਂ ਇੱਥੋਂ ਤੱਕ ਕਹਿਣਾ ਚਾਹੁੰਦਾ ਹਾਂ ਕਿ ਆਤੰਕਵਾਦ ਦੇ ਟਾਈਮ ਤੇ ਜਿਨ੍ਹਾਂ ਮਹਾਤਮਾ ਦੇ ਘਰਾਂ 'ਚ ਸੰਗਤਾਂ ਹੁੰਦੀਆਂ ਸੀ, ਜਦੋਂ ਉਸ ਜਗ੍ਹਾ ਤੇ ਭਵਨ ਬਣ ਗਏ, ਉਹਨਾਂ ਨੂੰ ਚੌਕੀਦਾਰ ਵੀ ਕੋਈ ਰੱਖਣਾ ਪਸੰਦ ਨਹੀਂ ਕਰਦਾ।
ਜਿਨ੍ਹਾਂ ਨੇ ਆਪ ਗਵਾਏ ਤਾਂ ਸ਼ੋਹ ਪਾਏ, ਅਵਰ ਕੈਸੀ ਚਤੁਰਾਈ। ਲੇਕਿਨ ਅੱਜ ਚਤੁਰਾਈ ਦੇ ਕਾਰਨ ਬਹੁਤ ਪੈਸੇ ਵਾਲੇ ਇਸ ਮਿਸ਼ਨ ਨੂੰ ਹੈਡ ਆਫਟਰ ਕਰ ਚੁੱਕੇ ਨੇ, ਕਿਉਂਕਿ ਇਸ ਮਿਸ਼ਨ ਨੂੰ ਅਰਬਾਂ ਤੇ ਖਰਬਾਂ ਰੁਪਏ ਦੀ ਆਮਦਨ ਹੈ। ਜਦ ਇਹ ਮਿਸ਼ਨ ਸ਼ੁਰੂ ਹੋਇਆ ਸੀ, ਇਹ ਮਿਸ਼ਨ ਇੱਕ ਝੁੱਗੀ ਤੋਂ ਸ਼ੁਰੂ ਹੋਇਆ ਸੀ। ਸਤਿਗੁਰੂ ਸਤਿਕਾਰਯੋਗ ਬਾਬਾ ਬੂਟਾ ਸਿੰਘ ਇਸ ਮਿਸ਼ਨ ਦੇ ਮੋਢੀ, ਉਹ ਇੱਕ ਖੁੰਨ ਦਾ ਕੰਮ ਕਰਦੇ ਸੀ। ਖੁੰਨ ਦਾ ਕੰਮ ਨਾ ਬ੍ਰਾਹਮਣ ਕਰੇ, ਨਾ ਛਤਰੀ ਕਰੇ, ਨਾ ਵੈਸ਼ ਕਰੇ। ਇਸ ਕੰਮ ਨੂੰ ਸਿਰਫ ਸ਼ੂਦਰ ਹੀ ਕਰਦੇ ਸੀ, ਜਿਨ੍ਹਾਂ ਨੂੰ ਅੱਜ ਨੀਚ, ਕੁਜੱਚੇ, ਸੁਜੱਚੇ ਨਹੀਂ ਮੰਨਿਆ ਜਾਂਦਾ। ਤੋ ਮੇਰੇ ਕਹਿਣ ਦਾ ਭਾਵ ਕਿ ਮਿਸ਼ਨ ਤਾਂ ਝੁੱਗੀ ਤੋਂ ਸ਼ੁਰੂ ਹੋਇਆ ਸੀ, ਲੇਕਿਨ ਅੱਜ ਇਹ ਸੱਤਰ ਦੇਸ਼ਾਂ ਦੇ ਵਿੱਚ ਵੱਡੇ ਵੱਡੇ ਭਵਨ ਬਣਾ ਕੇ ਅਰਬਾਂ ਰੁਪਈਆ ਮੰਥਲੀ ਇਕੱਠਾ ਕਰ ਰਹੇ ਨੇ। ਔਰ ਇਹ ਜਿਨ੍ਹਾਂ ਨੇ ਇਸ ਮਿਸ਼ਨ ਨੂੰ ਸ਼ੁਰੂ ਕੀਤਾ, ਉਹਨਾਂ ਨੂੰ ਇਹ ਪੁੱਛ ਕੇ ਰਾਜੀ ਨਹੀਂ ਹੈ। ਇੱਕ ਇਹ ਯਹੀ ਤੋ ਸੱਚ ਹੈ। ਇੱਕ ਇਹਨਾਂ ਦਾ ਪ੍ਰਚਾਰਕ ਬੜਾ ਕੁਫਰ ਤੋਲ ਰਿਹਾ ਹੈ ਔਰ ਲੋਕਾਂ ਨੂੰ ਕਹਿੰਦਾ ਕਿ ਤੂੰ ਨਿਰੰਕਾਰੀ ਬਣਿਆ ਹੀ ਨਹੀਂ। ਨਿਰੰਕਾਰੀ ਬਣਦਾ ਨਹੀਂ ਹੈ, ਨਿਰੰਕਾਰੀ ਬਣਾਇਆ ਜਾਂਦਾ ਹੈ। ਉਹ ਰੂਹ ਤੇ ਆਤਮਾ ਦੇ ਵਿੱਚ ਵੀ ਫਰਕ ਦੱਸਦਾ ਹੈ ਔਰ ਆਪਣਾ ਕੰਟੈਕਟ ਨੰਬਰ ਆਪਣੀ ਵੀਡੀਓ ਦੇ ਵਿੱਚ ਉਹ ਨਹੀਂ ਪਾਉਂਦਾ। ਮੈਂ ਆਪਣਾ ਕੰਟੈਕਟ ਨੰਬਰ ਪਾਵਾਂਗਾ, ਉਸ ਨੂੰ ਕਹੋ। ਇਹ ਮੈਂ ਇਹਨਾਂ ਨਿਰੰਕਾਰੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੇਰੀ ਇਹ ਵੀਡੀਓ ਉਸ ਯਹੀ ਸੱਚ ਹੈ ਦੇ ਕੋਲੇ ਪਹੁੰਚਾ ਦਿਓ ਔਰ ਉਹਨੂੰ ਕਹੋ ਕਿ ਮੇਰੇ ਨੰਬਰ ਤੇ ਮੇਰੇ ਨਾਲ ਸੰਪਰਕ ਕਰੇ। ਮੈਂ ਦੱਸਾਂਗਾ ਕਿ ਨਿਰੰਕਾਰੀ ਮਿਸ਼ਨ ਦੇ ਵਿੱਚ ਕਿੰਨੀ ਗਿਰਾਵਟ ਆ ਚੁੱਕੀ ਹੈ। ਇੱਥੇ ਸਿਰਫ ਪੈਸੇ ਵਾਲੇ ਦਾ ਬੋਲਬਾਲਾ ਹੈ। ਜਿਨ੍ਹਾਂ ਨੇ ਇਸ ਮਿਸ਼ਨ ਨੂੰ ਖੜਾ ਕੀਤਾ ਹੈ, ਉਹਨਾਂ ਨੂੰ ਕੋਈ ਪੁੱਛ ਕੇ ਰਾਜੀ ਨਹੀਂ ਹੈ। ਬਸ ਅੱਜ ਦੀ ਵੀਡੀਓ ਮੈਂ ਇੰਨੀ ਹੀ ਕੀ ਪਾਉਂਗਾ। ਅੱਗੇ ਇਹਨਾਂ ਦੇ ਜਿਹੜੇ ਕੁਕਰਮ ਨੇ, ਜਿਹੜੇ ਇਹਨਾਂ ਦੇ ਮਾੜੇ ਕਰਮ ਨੇ, ਉਹ ਮੈਂ ਦੱਸਾਂਗਾ। yadshajahanpuri ਅਠਾਨਵੇਂ ਸੱਤ ਸੌ ਅਠਾਈ ਬਾਰਾਂ ਦੋ ਸੌ ਉਨਾਹਠ ਤੇ ਮੇਰੇ ਨਾਲ ਨਿਰੰਕਾਰੀ ਸੰਪਰਕ ਕਰ ਸਕਦੇ ਹੈ। ਇਹਨਾਂ ਚੋਂ ਕੋਈ ਜਾਤ ਪਾਤ ਨਹੀਂ ਗਈ। ਇਹ ਇੱਕ ਫਾਰਮੈਲਿਟੀ ਪੂਰੀ ਕਰਦੇ ਨੇ ਕਿ ਪੈਰਾਂ ਨੂੰ ਹੱਥ ਲਾਉਂਦੇ ਨੇ। ਪੈਰਾਂ ਨੂੰ ਹੱਥ ਲਾਉਣਾ ਕੋਈ ਮਾੜਾ ਨਹੀਂ ਹੈ। ਨਿਰੰਕਾਰੀ ਨਿਰੰਕਾਰੀਆਂ ਦੇ ਵਿੱਚ ਦੋ ਧੜੇ ਨੇ। ਇੱਕ ਤਾਂ ਨਿਰੰਕਾਰੀ ਮਿਸ਼ਨ ਹੈ ਔਰ ਇੱਕ ਨਿਰੰਕਾਰੀ ਮੰਡਲ ਹੈ। ਨਿਰੰਕਾਰੀ ਮਿਸ਼ਨ ਤਾਂ ਸਹੀ ਹੈ, ਲੇਕਿਨ ਜਿਹੜੇ ਮੰਡਲ ਦੇ ਵਿੱਚ ਲੁਟੇਰੇ ਬੈਠੇ ਨੇ, ਉਹਨਾਂ ਨੇ ਇਸ ਮਿਸ਼ਨ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ, ਕਿਉਂਕਿ ਬਾਬਾ ਬੂਟਾ ਸਿੰਘ ਦਾ ਜੋ ਮਿਸ਼ਨ ਸੀ, ਉਹ ਸਹੀ ਸੀ, ਉਹ ਸਹੀ ਸੀ, ਉਹ ਸਹੀ ਸੀ। ਧੰਨਵਾਦ ਜੀ।